ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇ ਵਾਲਾ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ ਹੀ ਪੈਂਦੀ ਆ। ਬਾਈ ਦੇ ਤਿੰਨ ਐਨੀਮਲ ਸੇਲ ਨੇ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੱਖਣ ਸਿੰਘ ਜੌਲ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ।
ਠੀਕ ਆ ਜੀ। ਅੱਜ ਆਪਣੇ ਤਿੰਨ ਨਗ ਸੇਲ ਨੇ, ਇੱਕ ਨੰਬਰ ਤੋਂ ਸ਼ੁਰੂ ਕਰਦੇ।
ਹਾਂਜੀ।
ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜੇ ਸੂਏ ਸੂੰਦੀ ਆ।
ਠੀਕ ਹੈ ਜੀ।
ਇਹ ਇੱਕ ਹਫ਼ਤੇ ਦੀ ਕੱਚੀ ਆ।
ਠੀਕ ਹੈ, ਇੱਕ ਹਫ਼ਤੇ ਦੀ। ਪਿਛਲੇ ਸੂਏ ਦੁੱਧ ਦਾ ਰਿਕਾਰਡ ਜੀ?
ਇਹਦੇ ਮਾਲਕ ਕਹਿੰਦੇ 14 ਕਿਲੋ ਦਿੱਤਾ, ਐਤਕੀਂ 16-17 ਕਿਲੋ ਦੇਊਗੀ।
ਠੀਕ ਆ ਜੀ। ਦੂਜੇ ਸੂਏ ਗਾਂ ਨੇ ਸੂਣਾ, ਬਹੁਤ ਸੋਹਣਾ ਥਣ ਦੇਖ ਸਕਦੇ ਹੋ, ਚਾਰੇ ਥਣ ਇੱਕੋ ਜਿਹੇ ਨਿਖੜਵੇਂ, ਅਡਰ ਕੁਆਲਿਟੀ ਬਹੁਤ ਸ਼ਾਨਦਾਰ। ਤੋਰ ਕੇ ਦਿਖਾ ਦਿਓ ਜੀ। 8 ਕੁ ਦਿਨਾਂ ਦੀ ਕੱਚੀ ਆ ਜੀ। ਪਿਛਲੇ ਸੂਏ ਮਾਲਕਾਂ ਦੇ ਦੱਸਣ ਅਨੁਸਾਰ 14 ਕਿਲੋ ਦੁੱਧ ਦਿੱਤਾ ਜੀ, ਐਤਕੀ 16 ਦੀ ਉਮੀਦ ਕਰਦੇ ਆ। ਲੈ ਆਓ ਜੀ ਵਾਪਸ। ਬਹੁਤ ਸੋਹਣਾ ਮੂੰਹ ਮੱਥਾ ਦੇਖ ਸਕਦੇ ਹੋ ਤੁਸੀਂ। ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ। ਹਜੇ ਵਲ ਢਿੱਲਾਂ ਬਹੁਤ ਪਈਆਂ ਨੇ ਅਡਰ 'ਚ। 8 ਦਿਨਾਂ ਨੂੰ ਪੂਰਾ ਭਰ ਲੈਣਾ ਦੁੱਧ ਨਾਲ। ਥਣ ਤੁਸੀਂ ਦੇਖ ਸਕਦੇ ਹੋ, ਕੋਈ ਵਾਧੂ ਸ਼ਾਖ ਨਹੀਂ, ਪੂਰੀ ਠੰਡੀ ਸੀਲ ਆ ਜੀ।
ਸੀਲ ਠੰਡੀ ਬਹੁਤ ਆ।
ਕੀ ਡਿਮਾਂਡ ਆ ਜੀ ਇਹਦੇ?
ਇਹਦੀ 45,000 ਹੈ।
45,000 ਰੁਪਇਆ ਬਾਈ ਜੀ ਡਿਮਾਂਡ ਕਰਦੇ। 2 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਹਾਂਜੀ। ਇਹ ਵੀ ਦੂਜਾ ਸੂਆ ਸੂੰਦੀ ਆ ਜੀ।
ਠੀਕ ਆ ਜੀ। ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਵੀ ਲੈ ਜੂਗੀ ਜੀ ਇੱਕ ਹਫ਼ਤਾ।
ਇੱਕ ਹਫ਼ਤੇ ਦੀ ਕੱਚੀ ਆ ਜੀ।
ਹਾਂਜੀ।
ਦੂਜਾ ਸੂਆ ਸੂਣਾ ਗਾਂ ਨੇ। ਪਿਛਲੇ ਸੂਏ ਦੁੱਧ ਦਾ ਰਿਕਾਰਡ ਜੀ?
ਉਹ ਕਹਿੰਦੇ 16 ਕਿਲੋ ਦਿੱਤਾ ਪਿਛਲੇ ਸੂਏ, ਪਹਿਲੇ ਸੂਏ, ਐਤਕੀਂ 18 ਕਿਲੋ ਦੇਊਗੀ।
ਠੀਕ ਹੈ ਜੀ। ਠੀਕ ਆ।
ਬਾਕੀ ਦੇ ਦੂਗੀ, ਵੈੜ ਚੰਗੀ ਆ।
ਠੀਕ, ਬਾਕੀ ਬਾਈ ਦਾ ਵਪਾਰ ਲੈਣ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਮਾਲਕਾਂ ਦੇ ਦੱਸਣ ਅਨੁਸਾਰ 16 ਕਿਲੋ ਦੁੱਧ ਦਿੱਤਾ। ਤੋਰ ਕੇ ਦਿਖਾ ਦਿਓ ਜੀ। ਅਜੇ ਵਲ ਢਿੱਲਾਂ ਬਹੁਤ ਪਈਆਂ ਨੇ ਲੇਵੇ 'ਚ, ਦੇਖ ਸਕਦੇ ਹੋ ਤੁਸੀਂ। ਸੋਹਣਾ ਮੂੰਹ ਮੱਥਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਹੋਵੇ ਕਰ ਸਕਦਾ ਜੀ। ਲੈ ਆਓ ਜੀ ਵਾਪਸ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਗਾਂ ਦੀ, ਬਹੁਤ ਸੋਹਣਾ ਮੂੰਹ ਮੱਥਾ ਜੀ, ਦੇਖ ਲਓ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ। ਵਲ ਢਿੱਲਾਂ ਬਹੁਤ ਪਈਆਂ ਨੇ ਹਜੇ ਲੇਵੇ 'ਚ, ਦੇਖ ਸਕਦੇ ਹੋ ਤੁਸੀਂ।
ਇਹਦੀ ਕੀ ਡਿਮਾਂਡ ਆ ਜੀ?
ਇਹਦੀ 48,000 ਹੈ।
ਠੀਕ, 48,000 ਰੁਪਏ ਡਿਮਾਂਡ ਕਰਦੇ। ਠੰਡੀ ਸੀਲ ਆ ਜੀ ਪੂਰੀ?
ਵਾਧੂ ਵਾਧੂ ਵਾਧੂ।
ਪੂਰੀ ਠੰਡੀ ਸੀਲ ਆ, ਦੇਖ ਸਕਦੇ ਹੋ ਤੁਸੀਂ।
ਭਲਾ ਇੱਧਰ ਪੁੱਠੇ ਪਾਸੇ ਬਹਿ ਕੇ ਕੀ ਜਾਵੇ, ਕੋਈ ਚੱਕਰ ਆਏ ਨਹੀਂ, ਕੋਈ ਚੱਕਰ।
ਠੀਕ ਹੈ ਜੀ। 48,000 ਰੁਪਇਆ ਡਿਮਾਂਡ ਕਰਦੇ। 3 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਹਾਂਜੀ। ਇਹ ਵੀ ਦੂਜੇ ਸੂਏ ਸੂਈ ਹੋਈ ਹੈ ਜੀ।
ਠੀਕ ਹੈ ਜੀ। ਕਿੰਨੇ ਦਿਨਾਂ ਦੀ ਸੂਈ ਹੈ ਜੀ?
ਇਹਨੂੰ ਬਾਈ ਮਹੀਨਾ ਹੋ ਗਿਆ ਤੇ ਇਹਦੇ ਮਗਰ ਵੱਛਾ ਸੀ, ਵੱਛੇ ਨੂੰ ਤਾਂ ਤੁਹਾਨੂੰ ਪਤਾ ਹੀ ਕੌਣ ਦੁੱਧ ਪਿਆਉਂਦਾ, ਉਹ ਤੋਂ ਉੱਠਿਆ ਨਹੀਂ ਜਾਂਦਾ ਸੀ ਤੇ ਫਿਰ ਮੈਂ ਲੈ ਕੇ ਨਹੀਂ ਆਇਆ।
ਠੀਕ ਹੈ ਜੀ। ਬੱਚਾ ਜੀ ਐਕਸਪਾਇਰੀ ਹੋ ਗਿਆ ਇਹਦਾ। ਬਾਈ ਦੇ ਦੱਸਣ ਅਨੁਸਾਰ ਜਦੋਂ ਲੈ ਕੇ ਆਇਆ ਬਿਮਾਰ ਹੀ ਸੀਗਾ ਜੀ, ਬਾਈ ਲੈ ਕੇ ਨਹੀਂ ਆਇਆ ਨਾਲ। ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ। ਦੁੱਧ ਕਿੰਨਾ ਜੀ ਇਹਦੇ ਥੱਲੇ?
ਇਹ ਬਾਈ ਉੱਥੇ ਤਾਂ ਸੀਗਾ 12-13 ਕਿਲੋ, ਹੁਣ 10-11 ਕਿਲੋ ਹੋਰ ਖੁੱਲਾ ਆਪਣੇ ਘਰੇ, ਭਲਾ ਅਗਲਾ 2 ਟਾਈਮ 3 ਟਾਈਮ ਚੋ ਸਕਦਾ।
ਹਾਂਜੀ, ਠੀਕ ਆ ਜੀ। ਕੋਈ ਵੀਰ ਆਪਦੀ ਤਸੱਲੀ ਵਾਸਤੇ 2 ਟਾਈਮ 3 ਟਾਈਮ ਚਵਾਈ ਕਰ ਸਕਦਾ ਏ। 11 ਕਿਲੋ ਖੁੱਲਾ ਦੁੱਧ ਆ ਜੀ। ਤੋਰ ਕੇ ਦਿਖਾ ਦਿਓ ਜੀ। ਵੀਡੀਓ ਬਣਾਉਣ ਦਾ ਟਾਈਮ ਦੇਖ ਸਕਦੇ ਹੋ 1 ਵਜੇ ਦਾ ਏ। ਹਜੇ ਸ਼ਾਮ ਦੀ ਚਵਾਈ ਤਿੱਕਰ 5-6 ਘੰਟੇ ਪਏ ਨੇ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿ ਸ਼ਾਮ ਤਿੱਕਰ ਗਾਂ ਨੇ ਹਵਾਨਾ ਪੂਰਾ ਭਰ ਲੈਣਾ ਜੀ। ਬਹੁਤ ਸੋਹਣਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਜੀ, ਦੇਖ ਸਕਦੇ ਹੋ। ਗਾਂ ਦੀ ਕੁਆਲਿਟੀ ਵੀ ਬਹੁਤ ਵਧੀਆ। ਮੂੰਹ ਮੱਥਾ ਚੈੱਕ ਕਰ ਲਓ ਜੀ। ਬਾਕੀ ਆਪਦੀ ਤਸੱਲੀ ਵਾਸਤੇ ਕੋਈ ਵੀਰ 2 ਟਾਈਮ 3 ਟਾਈਮ ਚਵਾਈ ਕਰ ਸਕਦਾ ਜੀ।
ਸੀਲ ਠੰਡੀ ਬਹੁਤ ਆ।
ਠੰਡੀ ਸੀਲ ਪੂਰੀ ਆ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹ ਵੀ 28,000 ਹੈ।
28,000 ਬਾਈ ਜੀ ਡਿਮਾਂਡ ਕਰਦੇ ਨੇ। ਬਾਈ ਵੱਲੋਂ ਜਿਹੜੇ ਵੀ ਮੁੱਲ ਕੀਤੇ ਗਏ ਕੋਈ ਫਿਕਸ ਨਹੀਂ, ਜਿਹੜਾ ਵੀ ਵੀਰ ਆਊਗਾ ਮਾਨਤਾਨ ਉਹਦਾ ਜ਼ਰੂਰ ਕੀਤਾ ਜਾਊਗਾ ਜੀ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਧੰਨਵਾਦ ਜੀ।